ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਸਵਾਗਤ ਤੁਹਾਡਾ ਮੇਰੇ YouTube channel Guru Kirpa boutique and vlogs ਵਿੱਚ। ਹਾਂਜੀ, ਕੀ ਡਿਜ਼ਾਈਨ ਹੈ ਜੀ? ਗੋਲਡਨ ਕਲਰ ਦਾ ਵਰਕ, ਨੈਕ ਦੀ ਡਿਜ਼ਾਈਨਿੰਗ ਦੇਖੋ, ਬਹੁਤ ਸੋਹਣੀ ਦਬਕਾ ਦੇ ਵਿੱਚ ਵਰਕ ਕੀਤਾ ਹੋਇਆ ਜੀ, ਮੋਤੀ ਲਗਾ ਕੇ। ਨੀਚੇ ਘੇਰੇ ਦੀ ਵੀ ਡਿਜ਼ਾਈਨਿੰਗ ਬਹੁਤ ਸੋਹਣੀ, ਨੀਚੇ ਬੇਲ ਤੇ ਦੋ ਫਲਾਵਰ ਬਣੇ ਹੋਏ ਆ ਜੀ। ਤੇ ਇੱਧਰ ਬਾਜੂ ਦੀ ਡਿਜ਼ਾਈਨਿੰਗ ਆ ਗਈ ਜੀ। ਠੀਕ ਹੈ ਜੀ, ਇਹ ਸ਼ਰਟ ਦੀ ਡਿਜ਼ਾਈਨਿੰਗ ਹੈ ਤੇ ਇਹਦੀ ਬਾਟਮ ਤੇ ਵੀ ਵਰਕ ਹੈ ਜੀ। ਇਹ ਬਾਟਮ ਤੇ ਵਰਕ ਆਏਗਾ, ਸਿਲਕ ਦੇ ਵਿੱਚ ਬਾਟਮ ਰਹੇਗੀ ਜੀ। ਤੇ ਇਹਦਾ ਦੁਪੱਟਾ ਵੀ ਬਹੁਤ ਸ਼ਾਨਦਾਰ ਹੈ ਜੀ, ਦੁਪੱਟੇ ਦੀ ਡਿਜ਼ਾਈਨਿੰਗ ਵੀ ਬਹੁਤ ਸੋਹਣੀ ਹੈ। ਫਲਾਵਰ ਬਣਿਆ ਹੋਇਆ ਤੇ ਵਰਕ ਕੀਤਾ ਹੋਇਆ ਜੀ। ਪੇਂਟ ਦੇ ਵਿੱਚ ਦੁਪੱਟਾ, ਦੁਪੱਟੇ ਦੇ ਉੱਤੇ ਵਰਕ ਹੈ ਜੀ। ਠੀਕ ਹੈ ਜੀ, ਬਹੁਤ ਹੀ ਵਧੀਆ ਸ਼ਾਨਦਾਰ ਸੂਟ ਹੈ ਜੀ ਇਹ ਵੀ। ਇਹ ਟਿਸ਼ੂ ਤੇ ਆਏਗਾ ਜੀ, ਸਟੱਫ ਟਿਸ਼ੂ ਰਹੇਗਾ। ਟੋਟਲੀ ਹੈਂਡ ਵਰਕ ਸੂਟ ਹੈ ਜੀ। ਕਲਰ ਸਕਾਈ, ਬਹੁਤ ਸੋਹਣਾ ਕਲਰ ਹੈ। ਠੀਕ ਹੈ ਜੀ, ਕਲੀਆਂ ਵਾਲਾ ਡਿਜ਼ਾਈਨ, ਨੈਕ ਦੀ ਡਿਜ਼ਾਈਨਿੰਗ ਬਹੁਤ ਸੋਹਣੀ। ਇੱਦਾਂ ਛੋਟੀ ਬੁੱਟੀਆਂ ਪਾਈ ਹੋਈਆਂ ਜੀ ਬਾਜੂ ਤੇ, ਤੇ ਇੱਦਾਂ ਛੋਟੇ ਫਲਾਵਰ ਬਣੇ ਹੋਏ ਆ ਜੀ ਬਾਟਮ ਦੇ ਉੱਤੇ। ਤੇ ਟਿਸ਼ੂ ਦੇ ਵਿੱਚ ਦੁਪੱਟਾ ਹੈ ਜੀ ਇਹਦਾ। ਲੈਸ਼ ਲਗਾ ਕੇ ਡਿਜ਼ਾਈਨਿੰਗ ਕੀਤੀ ਹੋਈ ਹੈ ਦੁਪੱਟੇ ਦੀ, Four side lace, tie and dye, stuff Burberry ਰਹੇਗਾ। ਵੀ ਸ਼ੇਪ ਦੇ ਵਿੱਚ ਨੈਕ ਦੀ ਡਿਜ਼ਾਈਨਿੰਗ, ਪਰਲਜ਼ ਵਰਕ ਲੱਗੇ ਹੋਏ ਆ ਜੀ, ਕਲੀਆਂ ਵਾਲਾ ਡਿਜ਼ਾਈਨ। ਠੀਕ ਹੈ ਜੀ, ਬਾਟਮ ਤੇ ਵੀ ਬੇਲ ਆਏਗੀ ਜੀ, ਇਦਾਂ ਬੇਲ ਆਏਗੀ ਬਾਟਮ ਦੇ ਉੱਤੇ। ਸਿਲਕ ਦੇ ਵਿੱਚ ਬਾਟਮ ਰਹੇਗੀ ਜੀ ਤੇ ਬਰਬਰੀ ਦੇ ਵਿੱਚ ਹੀ ਦੁਪੱਟਾ ਰਹੇਗਾ ਜੀ। ਠੀਕ ਹੈ ਜੀ।
ਉਸ ਰੋਕ ਰੋਕ ਕੇ ਬਣਾ ਲਓ। ਦੋ ਮਿੰਟ ਫਿਰ ਰੁਕ ਜਾ, ਮੈਂ ਸ਼ਟਰ ਖੋਲਣ ਲੱਗੀ ਹਾਂ।
ਖੋਲ। ਹਾਂਜੀ, black colour party wear suit ਹੈ, ਲਾਈਟ ਗੋਲਡਨ ਵਰਕ ਬਹੁਤ ਸੋਹਣਾ ਉੱਠਦਾ ਹੈ ਜੀ। ਤੇ ਸਟੱਫ ਔਰਗੈਂਜ਼ਾ ਰਹੇਗਾ ਜੀ ਪਿਓਰ। ਪੂਰੇ ਫਰੰਟ ਤੇ ਵਰਕ ਹੈ ਜੀ, ਪੂਰੇ ਫਰੰਟ ਤੇ ਵਰਕ ਹੈ ਜੀ।
ਠੀਕ ਹੈ ਜੀ। ਇੱਧਰ ਇਹ ਬਾਜੂ ਦੀ ਡਿਜ਼ਾਈਨਿੰਗ ਆ ਗਈ ਜੀ। ਇਹਦਾ ਦੁਪੱਟਾ ਵੀ ਹੈਵੀ ਹੈ ਜੀ। ਪਾਰਟੀ ਵੇਅਰ ਸੂਟ ਹੈ, ਰਾਤ ਦੇ ਫੰਕਸ਼ਨ ਵਾਸਤੇ ਬਹੁਤ ਸੋਹਣਾ ਸੂਟ ਹੈ ਜੀ ਇਹ। ਇਹ ਦੇਖੋ, ਹੈਵੀ ਦੁਪੱਟਾ ਹੈ ਜੀ। ਇਦਾਂ ਹੀ ਕਾਰਨਰ ਤੇ ਡਿਜ਼ਾਈਨ ਹੈ ਜੀ ਦੁਪੱਟੇ ਤੇ, ਫੋਰ ਸਾਈਡ ਲੈਸ਼ ਪਰਲਜ਼ ਵਰਕ ਵਾਲੀ ਤੇ ਸੈਂਟਰ ਦੇ ਵਿੱਚ ਵੀ ਵਰਕ ਕੀਤਾ ਹੋਇਆ ਜੀ। ਦੁਪੱਟਾ ਵੀ ਬਹੁਤ ਸੋਹਣਾ ਹੈ ਜੀ ਤੇ ਸ਼ਰਟ ਦੀ ਡਿਜ਼ਾਈਨਿੰਗ ਬਹੁਤ ਸੋਹਣੀ ਹੈ ਜੀ। ਪਲੇਨ ਬਾਟਮ ਰਹੇਗੀ ਜੀ। ਮਲਟੀ ਕਲਰ ਦੇ ਵਿੱਚ ਡਿਜ਼ਾਈਨਿੰਗ ਹੈ ਜੀ ਕੀਤੀ ਹੋਈ। ਪਿਓਰ ਔਰਗੈਂਜ਼ਾ ਦੇ ਉੱਤੇ ਹੈਂਡ ਵਰਕ ਸੂਟ ਹੈ, ਮਲਟੀ ਕਲਰ ਦੇ ਵਿੱਚ ਡਿਜ਼ਾਈਨਿੰਗ। ਇੱਧਰ ਹੀ ਬਾਜੂ ਤੇ ਵੀ ਬੇਲ ਬਣੀ ਹੋਈ ਹੈ ਜੀ। ਠੀਕ ਹੈ ਜੀ। ਤੇ ਦੁਪੱਟੇ ਤੇ ਲੈਸ਼ ਲੱਗੀ ਹੋਈ ਹੈ ਜੀ। ਸ਼ਿਮਰ ਟਿਸ਼ੂ ਹੈ ਜੀ ਇਹ। ਪੂਰੇ ਫਰੰਟ ਤੇ ਵਰਕ, ਨੈਕ ਦੀ ਡਿਜ਼ਾਈਨਿੰਗ, ਲੌਂਗ ਨੈਕ ਬਣਾਇਆ ਹੋਇਆ ਜੀ, ਫਲਾਵਰ ਪਾਏ ਹੋਏ ਆ। ਠੀਕ ਹੈ ਜੀ। ਇਹ ਤਾਂ ਨੈਕ ਦੀ ਡਿਜ਼ਾਈਨਿੰਗ, ਬਹੁਤ ਸੋਹਣਾ ਹੈਵੀ ਸੂਟ ਹੈ ਜੀ ਇਹ। ਕਲਰ ਵੀ ਬਹੁਤ ਪਿਆਰਾ ਹੈ ਜੀ। ਇੱਧਰ ਬਾਜੂ ਦੀ ਡਿਜ਼ਾਈਨਿੰਗ ਆ ਗਈ ਜੀ, ਬਾਜੂ ਦੀ ਡਿਜ਼ਾਈਨਿੰਗ ਤੇ ਬਾਟਮ ਤੇ ਵੀ ਵਰਕ ਆਏਗਾ ਜੀ। ਇਦਾਂ ਬਾਟਮ ਤੇ ਵਰਕ ਆਏਗਾ ਜੀ। ਚਨੌਨ ਦਾ ਦੁਪੱਟਾ ਲੈਸਾਂ ਨਾਲ ਡਿਜ਼ਾਈਨ ਕੀਤਾ ਹੋਇਆ ਜੀ। ਬਹੁਤ ਸੋਹਣਾ ਸੂਟ ਹੈ ਜੀ ਇਹ ਵੀ ਪਾਰਟੀ ਵੇਅਰ। ਹਾਂਜੀ, ਇਹ ਡਿਜ਼ਾਈਨ ਹੈ ਜੀ ਕਲੀਆਂ ਵਾਲਾ, ਫੁੱਲ ਹੈਵੀ ਫਰੰਟ ਹੈ ਜੀ। ਪਰਲਜ਼ ਵਰਕ ਵਾਲੀ ਲਾਈਨ ਵੀ ਕੀਤੀ ਹੋਈ ਹੈ ਜੀ ਇਹਦੇ ਵਿੱਚ ਐਡ। ਪੂਰੇ ਫਰੰਟ ਤੇ ਇਦਾਂ ਹੀ ਵਰਕ ਰਹੇਗਾ ਜੀ ਤੇ ਇਹ ਘੇਰੇ ਦੀ ਡਿਜ਼ਾਈਨਿੰਗ ਹੈ ਜੀ। ਇਧਰ ਬਾਜੂ ਤੇ ਵੀ ਬੇਲ ਆਏਗੀ ਜੀ। ਪਲੇਨ ਬਾਟਮ ਰਹੇਗੀ ਜੀ ਸਿਲਕ ਦੇ ਵਿੱਚ ਤੇ ਦੁਪੱਟਾ ਹੈਵੀ ਹੈ ਜੀ ਇਹਦੇ ਨਾਲ। ਜਿਵੇਂ ਸ਼ਰਟ ਤੇ ਡਿਜ਼ਾਈਨ ਹੈ, ਉਵੇਂ ਹੀ ਦੁਪੱਟੇ ਤੇ ਡਿਜ਼ਾਈਨ ਹੈ ਜੀ। ਇਦਾਂ ਦੁਪੱਟੇ ਤੇ ਡਿਜ਼ਾਈਨ ਆਏਗਾ ਜੀ। ਬਹੁਤ ਸੋਹਣਾ ਸੂਟ ਹੈ ਜੀ ਇਹ ਵੀ। ਅਲੱਗ ਦੀ ਇਸ ਸੂਟ ਦੀ ਵੀ ਅਲੱਗ ਜੀ ਗ੍ਰੇਸ ਹੈ ਜੀ।
ਹਾਂਜੀ, organza stuff, sorry shimmer stuff ਹੈ ਜੀ। ਪੇਂਟ ਵਾਲਾ ਵਰਕ ਕੀਤਾ ਹੋਇਆ ਜੀ ਇਹਦੇ ਉੱਤੇ, ਪੇਂਟ ਤੇ ਉੱਪਰ ਵਰਕ ਕੀਤਾ ਹੋਇਆ ਜੀ। ਠੀਕ ਹੈ, ਨੈਕ ਦੀ ਡਿਜ਼ਾਈਨਿੰਗ ਤੇ ਨੀਚੇ ਘੇਰੇ ਤੇ ਫਲਾਵਰ ਬਣਿਆ ਹੋਇਆ ਜੀ, ਬਹੁਤ ਸੋਹਣਾ ਮਲਟੀ ਕਲਰ ਦੇ ਵਿੱਚ ਤੇ ਉੱਪਰ ਵਰਕ ਕੀਤਾ ਹੋਇਆ। ਬਾਜੂ ਦੀ ਡਿਜ਼ਾਈਨਿੰਗ ਆ ਗਈ ਜੀ, ਕਰੀਮ ਕਲਰ ਹੈ ਜੀ, ਪਲੇਨ ਬਾਟਮ ਰਹੇਗੀ ਜੀ ਇਹਦੇ ਨਾਲ ਮਸ਼ਲੀਨ ਦੀ ਤੇ ਡਿਜ਼ਾਈਨਰ ਦੁਪੱਟਾ ਹੈ ਜੀ। ਇਦਾਂ ਡਿਜ਼ਾਈਨਰ ਦੁਪੱਟਾ ਰਹੇਗਾ ਜੀ, ਲੈਸ ਲੱਗੀ ਹੋਈ ਹੈ, ਇਦਾਂ ਫਲਾਵਰ ਬਣੇ ਹੋਏ ਆ ਜੀ ਦੁਪੱਟੇ ਦੇ ਉੱਤੇ। ਹਾਂਜੀ, ਬਰਬਰੀ ਸਟੱਫ, ਜਿਹੜਾ ਇਹ ਸਟੱਫ ਹੈ ਜੀ ਪ੍ਰਿੰਟਡ ਦੇ ਵਿੱਚ ਬਰਬਰੀ ਹੈ, ਉਹਦੇ ਉੱਤੇ ਅਸੀਂ ਹੈਂਡ ਵਰਕ ਕਰਾਇਆ, ਵੀ ਸ਼ੇਪ ਦੇ ਵਿੱਚ ਨੈਕ ਤੇ ਇਧਰ ਬਾਜੂ ਦੀ ਡਿਜ਼ਾਈਨਿੰਗ, ਕਲਰ ਵੀ ਬਹੁਤ ਪਿਆਰਾ ਹੈ ਜੀ। ਪੂਰੇ ਫਰੰਟ ਤੇ ਇਦਾਂ ਡੋਟਸ ਦੇ ਵਿੱਚ ਵਰਕ ਕੀਤਾ ਹੋਇਆ, ਪਲੇਨ ਬਾਟਮ ਰਹੇਗੀ ਜੀ ਇਹਦੇ ਨਾਲ ਤੇ ਦੁਪੱਟਾ ਰਹੇਗਾ, ਦੁਪੱਟੇ ਤੇ ਲੈਸ ਲੱਗੀ ਹੋਈ ਹੈ ਜੀ। ਠੀਕ ਹੈ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਅਗਲੀ ਵੀਡੀਓ ਵਿੱਚ ਫਿਰ ਮਿਲਦੇ ਹਾਂ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।